ਦਿੱਲੀ ਦੇ ਵਿੱਚ ਕਿਤੇ ਛਤਰਪੁਰ ਵੱਲ ਨੂੰ ਜਾਓਗੇ ਨਾ, ਉੱਥੇ ਇੱਕ ਡੇਰਾ ਬੜਾ ਤਕੜਾ ਬਣਿਆ ਵਾ, ਗੁਰੂ ਜੀ ਦਾ ਮੰਦਿਰ ਕਰਕੇ। ਉਹ ਹੈਗਾ ਮੰਦਿਰ ਆ, ਕਹਿੰਦੇ ਉਹਨੂੰ ਮੰਦਿਰ ਆ, ਤੇ ਪੜ੍ਹਾਈ ਉਹਦੇ ਵਿੱਚ ਧਿਆਨ ਨਾਲ ਸੁਣਿਓ ਬਾਣੀ ਜਾਂਦੀ ਹੈ। ਹੁਣ ਪਹਿਲੀ ਬੇਨਤੀ ਮੈਂ ਇਹ ਕਰਾਂ, ਹੋਵੇ ਮੰਦਿਰ ਤੇ ਉੱਥੇ ਕਿਤੇ ਕੁਰਾਨ ਪੜ੍ਹਾਈ ਜਾਂਦੀ ਹੋਵੇ, ਇਹ ਗੱਲ ਚੰਗੀ ਨਹੀਂ ਗੀ। ਹੋਵੇ ਗੁਰਦੁਆਰਾ, ਉੱਥੇ ਬਾਈਬਲ ਪੜ੍ਹਾਈ ਜਾਂਦੀ ਹੋਵੇ, ਇਹ ਗੱਲ ਚੰਗੀ ਨਹੀਂ ਗੀ। ਉਹ ਛਤਰਪੁਰ ਦੇ ਵਿੱਚ ਡੇਰਾ ਵਾ, ਉਹਨੂੰ ਡੇਰੇ ਨੂੰ ਕਹਿੰਦੇ ਆ ਗੁਰੂ ਜੀ ਦਾ ਮੰਦਿਰ। ਉਹ ਬਾਬਾ ਵਾ, ਪਤਾ ਤੇ ਬਾਬਾ ਵਾ, ਉਹਨੂੰ ਬਾਬੇ ਨੂੰ ਇੱਦਾਂ ਗੁਰੂ ਜੀ ਗੁਰੂ ਜੀ ਕਰਕੇ ਬੜਾ ਪ੍ਰਚਲਿਤ ਆ ਉਹ ਬਾਬਾ। ਦਿੱਲੀ ਦੇ ਵਿੱਚ ਵੀ ਕਾਫੀ ਬੋਲਬਾਲਾ ਉਹਦਾ, ਕਾਫੀ ਹਿੰਦੂ ਫਿਰਕਾ ਵੀ ਉਹਦੇ ਮਗਰ ਲੱਗਾ ਵਾ। ਹੁਣ ਪਹਿਲੀ ਬੇਨਤੀ ਕਰਾਂ ਵੀ ਉੱਥੇ ਬਾਣੀ ਪੜ੍ਹਾਈ ਜਾਂਦੀ ਹੈ, ਹੈਗਾ ਮੰਦਿਰ ਆ, ਪੜ੍ਹਾਈ ਬਾਣੀ ਜਾਂਦੀ, ਜਿਹੜਾ ਅਰਜ਼ ਮੈਂ ਪਹਿਲਾਂ ਕਰਤਾ, ਹੋਵੇ ਮੰਦਿਰ ਤੇ ਪੜ੍ਹਾਈ ਗੁਰਬਾਣੀ ਜਾਂਦੀ ਹੋਵੇ, ਮੈਟਰ ਰਲਦਾ ਨੀਗਾ। ਜੇਕਰ ਉਹ ਮੰਦਿਰ ਆ ਤੇ ਤੁਸੀਂ ਆਪਣਾ ਉੱਥੇ ਵਿਧੀ ਵਿਧਾਨ ਕਰੋ, ਪੂਜਾ ਪਾਠ ਕਰੋ, ਸਾਨੂੰ ਕੋਈ ਗਿਲਾ ਨਹੀਂ। ਪਰ ਹੈਗਾ ਮੰਦਿਰ ਆ ਤੇ ਕਮਾਲ ਦੀ ਗੱਲ ਵੇਖੋ, ਪੜ੍ਹਾਈ ਉੱਥੇ ਬਾਣੀ ਜਾਂਦੀ ਆ। ਅੱਛਾ, ਉਹ ਬਾਬਾ ਵਾ ਇੱਕ ਗੁਰੂ ਜੀ, ਨਿਰਮਲ ਸਿੰਘ ਉਹਦਾ ਨਾਮ ਆ, ਉਹ ਬੰਦਾ ਪਤਿਤ ਆ। ਹੁਣ ਪਤਿਤ ਕਿਹਨੂੰ ਕਹਿੰਦੇ ਆ? ਜਿਹਦੇ ਸਿਰ ਦੇ ਉੱਪਰ ਨਾ ਕੇਸ ਹੋਵੇ, ਨਾ ਦਾੜਾ ਹੋਵੇ, ਸਿਰ ਵੀ ਉਹ ਬੰਦਾ ਨੰਗਾ ਰੱਖਦਾ ਹੋਵੇ। ਉਸ ਬਾਬੇ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਵਾ। ਫੋਟੋਆਂ ਲੈ ਕੇ ਤੇ ਮਗਰ ਸ਼ਬਦ ਲਾਇਆ ਜਾਂਦਾ YouTube ਤੇ ਬੜਾ ਇੱਦਾਂ, ਤੁਸੀਂ ਰਿਸਰਚ ਕਰੋ ਫਿਰ ਸ਼ਬਦ, ਤੇ ਉਹ ਬਾਬੇ ਦੀ ਫੋਟੋ ਇੱਦਾਂ ਅਗਾੜੀ ਦੇ ਦੇਣਗੇ, ਤੇ ਮਗਰ ਉਹ ਬਾਬੇ ਦਾ ਇੱਦਾਂ ਫੋਟੋ ਬਾਬੇ ਦੀ ਲਾ ਕੇ ਮਗਰ ਸ਼ਬਦ ਚਲਾਇਆ ਹੁੰਦਾ ਵਾ। ਸ਼ਬਦ ਕਿੱਦਾਂ? ਸਭਨਾ ਕਾ ਮਾਂ ਪਿਓ ਆਪ ਹੈ। ਹੁਣ ਸਵਾਲ ਕਰਨ ਵਾਲਾ ਇੱਥੇ ਕਰੂਗਾ, ਜਿਹਨੂੰ ਤਾਂ ਗੁਰਬਾਣੀ ਸੱਚੀ ਨੌਲੇਜ ਆ, ਉਹਨੂੰ ਤਾਂ ਪਤਾ ਵੀ ਸਭਨਾ ਕਾ ਮਾਂ ਪਿਓ ਆਪ ਹੈ, ਮਾਂ ਪਿਓ ਸਾਡਾ ਅਕਾਲ ਪੁਰਖ ਵਾਹਿਗੁਰੂ ਆ। ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ। ਹੁਣ ਗੁਰੂ ਕਿਹੜੇ ਦੀ ਗੱਲ ਕੀਤੀ? ਕਿਹੜਾ ਬਿਨ ਗੁਰ ਦੇਖੇ ਨੀਂਦ ਨਾ ਆਵੇ? ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕੀਤੀ ਹੈ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ। ਉਹ ਗੱਲ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਕੀਤੀ ਹੈ। ਪਰ ਜਦੋਂ ਸ਼ਬਦ ਇਹ ਲਾ ਕੇ ਮਗਰ ਫੋਟੋ ਬਾਬੇ ਦੀ ਅਗਾੜੀ ਲਾਈ ਜਾਂਦੀ ਹੈ, ਤੇ ਭੁਲੇਖਾ ਖਾਣ ਵਾਲਾ ਬੰਦਾ ਇਹ ਭੁਲੇਖਾ ਖਾਂਦਾ ਵਾ ਕਿ ਸਭਨਾ ਕਾ ਮਾਂ ਪਿਓ ਆਪ ਹੈ, ਭਾਵ ਕਿ ਮਾਂ ਪਿਓ ਸਾਡਾ ਬਾਬਾ ਵਾ। ਸਮਝੋ ਗੱਲ ਨੂੰ, ਕਿੱਡੀ ਚਲਾਕੀ ਖੇਡੀ ਜਾ ਰਹੀ ਡੇਰੇ ਦੇ ਵਿੱਚ। ਗੁਰਬਾਣੀ ਦੇ ਸ਼ਬਦ ਚਲਾਏ ਜਾਂਦੇ ਆ, ਮਗਰ ਫੋਟੋ ਬਾਬੇ ਦੀ। ਭੁਲੇਖਾ ਖਾਣ ਵਾਲੇ ਇਹ ਭੁਲੇਖਾ ਖਾਂਦੇ ਆ ਕਿ ਜਿਹੜੇ 35 ਮਹਾਂਪੁਰਖਾਂ ਨੇ ਬਾਣੀ ਲਿਖੀ, ਉਹ ਖਰੇ ਐਸ ਬਾਬੇ ਪਤਿਤ ਵਾਸਤੇ ਬਾਣੀ ਲਿਖੀ ਹੈ। ਤੇ ਕਮਾਲ ਦੀ ਗੱਲ ਵੇਖੋ, ਸਾਡੀਆਂ ਸੰਪਰਦਾਵਾਂ, ਸਾਡੀਆਂ ਸੰਸਥਾਵਾਂ, ਸਾਡੀਆਂ ਜਥੇਬੰਦੀਆਂ ਜਥੇਦਾਰ ਦੇ ਪਿੱਛੇ ਹੱਥ ਧੋ ਕੇ ਪੈ ਗਈਆਂ ਵੀ ਜਥੇਦਾਰ ਹਟਾ ਲਈਏ। ਆਹ ਬੜੇ ਬੜੇ ਡੇਰਿਆਂ ਦੇ ਵਿੱਚ ਗੁਰਬਾਣੀ ਦੀ ਸ਼ਰੇਆਮ ਬੇਅਦਬੀ ਹੋ ਰਹੀ ਆ, ਉਹ ਡੇਰੇ ਨਹੀਂ ਕਿਸੇ ਨੂੰ ਦੀਂਹਦੇ। ਨੰਬਰ 2, ਗੁਰਬਾਣੀ ਚਲਾ ਕੇ, ਕਈ ਸਾਡੇ ਕੋਲ ਐਸੀਆਂ ਵੀਡੀਓ ਵਾਇਰਲ ਹੋ ਕੇ ਆਈਆਂ ਵਾ, ਗੁਰਬਾਣੀ ਚਲਾਈ ਆ, ਸਾਹਮਣੇ ਬੀਬੀਆਂ ਉਸ ਬਾਬੇ ਦੀ ਫੋਟੋ ਫੜ ਕੇ ਬੀਬੀਆਂ ਨੱਚ ਰਹੀਆਂ ਵਾ। ਉਹ ਬੀਬੀਆਂ ਨੇ ਕੱਪੜੇ ਵੀ ਉਹ ਪੂਰੇ ਤਨ ਢੱਕਣ ਵਾਲੇ ਨਹੀਂ ਪਾਏ, ਮਾੜੇ ਕੱਪੜੇ ਪਾਏ ਆ ਤੇ ਬੀਬੀਆਂ ਨੱਚ ਰਹੀਆਂ ਵਾ ਉਸ ਬਾਬੇ ਦੀ ਫੋਟੋ ਲੈ ਕੇ, ਗੁਰੂ ਜੀ ਦੀ ਫੋਟੋ ਲੈ ਕੇ। ਤੇ ਕਮਾਲ ਦੀ ਗੱਲ, ਚੱਲ ਸ਼ਬਦ ਰਹੇ ਆ ਤੇ ਨੱਚ ਰਹੀਆਂ ਬੀਬੀਆਂ। ਪਰ ਮਜਾਲ ਆ ਕਿਤੇ ਕੋਈ ਸੰਤ ਸਮਾਜ ਬੋਲ ਜੇ, ਮਜਾਲ ਆ ਕਿਤੇ ਕੋਈ ਸੰਪਰਦਾ, ਕੋਈ ਜਥੇਬੰਦੀ ਬੋਲ ਜੇ, ਨਹੀਂ ਬੋਲਦੀ। ਮੇਰੀ ਉਹਨਾਂ ਡੇਰੇ ਵਾਲਿਆਂ ਨੂੰ ਬੇਨਤੀ ਇੱਕੋ ਆ ਵੀ ਤੁਸੀਂ ਜਿਹੜਾ ਵੀ ਕਰਮਕਾਂਡ ਕਰਦੇ ਹੋ, ਪਖੰਡ ਕਰਦੇ ਹੋ, ਕਰੋ, ਸਾਨੂੰ ਕੋਈ ਗਿਲਾ ਨਹੀਂ, ਪਰ ਇਹ ਬਾਣੀ ਗੁਰੂ ਦੀ ਆ ਤੇ ਇਹ ਬਾਣੀ ਨੂੰ ਛੱਡ ਦਿਓ। ਤੁਸੀਂ ਬਾਣੀ ਸੁਣੋ, ਅਸੀਂ ਉਹ ਗੱਲ ਨਹੀਂ ਕਰਦੇ ਤੁਸੀਂ ਬਾਣੀ ਸੁਣੋ ਨਾ, ਪਰ ਬਾਣੀ ਸੁਣਨੀ ਜਿਹਦੇ ਯਾਦ ਦੇ ਵਿੱਚ ਚਾਹੀਦੀ ਆ, ਤੁਸੀਂ ਉਹਦੀ ਯਾਦ ਨਹੀਂ ਸੁਣਦੇ। ਤੁਸੀਂ ਸੁਣਦੇ ਜੇ ਇੱਕ ਦੇਹਧਾਰੀ ਬਾਬੇ ਦੀ ਯਾਦ ਦੇ ਵਿੱਚ। ਇਹੋ ਜਿਹੀ ਬਾਣੀ ਸੁਣੀ ਤੁਹਾਡੀ ਸਫਲ ਨਹੀਂ ਹੈ ਜਿਹੜੀ ਤੁਸੀਂ ਦੇਹਧਾਰੀ ਬਾਬਿਆਂ ਦੀ ਯਾਦ 'ਚ ਸੁਣਦੇ ਹੋ। ਬਾਣੀ ਜੋੜਦੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ, ਪਰ ਜਿਹੜੀ ਬਾਣੀ ਸੁਣੀ, ਜਿਹੜੀ ਬਾਣੀ ਪੜ੍ਹੀ ਤੇ ਉਹ ਬਾਣੀ ਪੜ੍ਹ ਕੇ ਦੇਹਧਾਰੀ ਬਾਬਿਆਂ ਨਾਲ ਜੁੜ ਗਏ, ਤੇ ਇਹੋ ਜਿਹੀ ਬਾਣੀ ਸੁਣੀ ਵੀ ਸਫਲ ਨਹੀਂ ਗੀ, ਇਹੋ ਜਿਹੀ ਬਾਣੀ ਪੜ੍ਹੀ ਵੀ ਕਿਤੇ ਸਫਲ ਨਹੀਂ ਗੀ। ਉਹ ਤੋਤਾ ਰਟਣ ਆ ਇੱਕ। ਦੂਜੇ ਬੰਨੇ ਤੁਸੀਂ ਵੇਖੋ, ਉੱਥੇ ਇੱਕ ਸਾਈਡ ਤੇ ਇੱਕ ਓਂਕਾਰ ਰੱਖਿਆ ਵਾ, ਦੂਜੀ ਸਾਈਡ ਤੇ ਉੱਥੇ ਓਮ ਰੱਖਿਆ ਵਾ। ਓਮ ਕਿਹਦਾ ਪ੍ਰਤੀਕ ਆ? ਓਮ ਪ੍ਰਤੀਕ ਆ ਭਗਵਾਨ ਭੋਲੇਨਾਥ ਜੀ ਦਾ, ਸ਼ਿਵਜੀ ਭਗਵਾਨ ਦਾ ਪ੍ਰਤੀਕ ਆ ਓਮ। ਪਰ ਉਸ ਡੇਰੇ ਦੇ ਵਿੱਚ ਓਮ ਵੀ ਰੱਖਿਆ ਵਾ, ਲਾਗੇ ਇੱਕ ਓਂਕਾਰ ਰੱਖਿਆ ਵਾ। ਪੁੱਛੋ ਕੰਬੋ ਬਣਿਆ? ਜਿਹੜੇ ਭੋਲੇਨਾਥ ਬਾਰੇ ਬਾਣੀ ਕਹਿੰਦੀ ਹੋਵੇ, ਭਗਤ ਨਾਮਦੇਵ ਜੀ ਕਹਿੰਦੇ ਹੋਣ ਕਿ ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ, ਮੋਦੀ ਕਿਆ ਘਰ ਖਾਣਾ ਪਾਕਾ ਵਾਕਾ ਲੜਕਾ ਮਾਰਿਆ ਥਾ। ਉਸ ਭਗਵਾਨ ਭੋਲੇਨਾਥ ਦਾ ਨਾਲ ਜੋੜਿਆ ਜਾ ਰਿਹਾ ਵਾ ਇੱਕ ਓਂਕਾਰ ਨੂੰ। ਹੁਣ ਅਸੀਂ ਇੱਥੇ ਵਿਰੋਧੀ ਨਹੀਂ ਗੇ ਕਿਸੇ ਦੇ, ਪਰ ਬੇਨਤੀ ਆ ਵੀ ਜਿਹੜੇ ਜਿਹੜੇ ਧਰਮ ਦਾ ਚਿੰਨ੍ਹ ਹੈ ਉਹ ਆਪਣੇ ਆਪਣੇ ਧਰਮ 'ਚ ਰੱਖਿਆ ਜਾਵੇ, ਬੜਾ ਵਧੀਆ ਰਹੇਗਾ। ਫਿਰ ਕਮਾਲ ਦੀ ਗੱਲ, ਥੱਲੇ ਜੁੱਤੀਆਂ ਪਈਆਂ ਵਾ, ਉਹ ਬਾਬੇ ਦੀਆਂ ਜੁੱਤੀਆਂ 40-40 ਹਜ਼ਾਰ ਦੀਆਂ, ਬੜੀਆਂ ਵੱਡੀਆਂ ਸੂਟ ਇੱਦਾਂ ਸੋਫਿਆਂ ਤੇ ਬਣਾ ਕੇ ਰੱਖੇ ਆ, ਤੇ ਲਾਗੇ ਇੱਕ ਸਾਈਡ ਤੇ ਕੁਰਸੀ ਤੇ ਵੱਡੇ ਸੋਫੇ ਤੇ ਇੱਕ ਸਾਈਡ ਤੇ ਇੱਕ ਓਂਕਾਰ ਪਿਆ ਵਾ, ਦੂਜੀ ਸਾਈਡ ਤੇ ਲਾਗੇ ਓਮ ਪਿਆ ਵਾ। ਉਹ ਭਰਾਵੋ, ਮੇਰੀ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਇੱਕ ਓਂਕਾਰ ਦੀ ਇੱਜ਼ਤ ਨਹੀਂ ਕਰਦੇ, ਤੁਹਾਡਾ ਪਤਾ ਲੱਗ ਗਿਆ ਵਾ, ਆ ਘੱਟ ਤੋਂ ਘੱਟ ਆਪਣੇ ਓਮ ਦੀ ਤੇ ਇੱਜ਼ਤ ਕਰ ਲਓ। ਓਮ ਤੇ ਤੁਹਾਡਾ ਆਪਣਾ ਵਾ ਨਾ, ਇਹ ਤੇ ਭਗਵਾਨ ਭੋਲੇਨਾਥ ਜੀ ਦਾ ਵਾ, ਇਹਦੀ ਤੇ ਇੱਜ਼ਤ ਕਰ ਲਓ। ਤੁਸੀਂ ਜੁੱਤੀਆਂ ਦੇ ਲਾਗੇ ਰੱਖਿਆ ਵਾ।
ਘਰੇ ਮਾਂ ਨੂੰ ਕੱਪੜੇ ਲੈ ਕੇ ਦਿੱਤੇ, ਘਰੇ ਪਿਓ ਨੂੰ ਕੱਪੜੇ ਲੈ ਕੇ ਦਿੱਤੇ। ਉਹ ਬਾਹਰ ਜਿਹੜਾ ਬਾਬਾ ਮਰ ਗਿਆ ਇਹ ਤੋਂ 40 ਸਾਲ 50 ਸਾਲ ਪਹਿਲਾਂ, ਉਹਦੇ ਵਾਸਤੇ ਨਵੇਂ ਕੱਪੜੇ 40-40 ਹਜ਼ਾਰ ਦੇ ਸੈੱਟ ਬਣਾ ਕੇ ਤੇ ਉੱਥੇ ਸੋਫੇ ਤੇ ਰੱਖੇ ਆ। ਪੁੱਛੋ ਕੰਮ ਹੈ ਕਿਸੇ, ਉਹ ਰੋਜ਼ ਦੇ ਰੋਜ਼ ਨਵਾਂ ਬਦਲ ਦਿੰਦੇ ਆ। ਤੇ ਭੇਡਾਂ ਤੇ ਸਾਫ਼ ਸਿੱਧੀ ਗੱਲ ਹੈ, ਜਿੱਥੇ ਡੇਰਾ ਖੋਲ੍ਹ ਦੋ, ਆਉਣ ਵਾਲੇ 1 ਸਾਲ ਬਾਅਦ ਵੇਖੋ ਡੇਰਾ ਪ੍ਰਫੁੱਲਤ ਹੋਇਆ ਹੋਊਗਾ, ਭੇਡਾਂ ਨੇ ਚੁੱਕਿਆ ਹੋਊਗਾ। ਅਸੀਂ ਬੇਨਤੀ ਕਰਦੇ ਹਾਂ, ਉਹ ਜਿਨ੍ਹਾਂ ਦਾ ਹੈ ਆ ਬਾਬਾ ਉਹਨਾਂ ਨੂੰ ਮੁਬਾਰਕ। ਆਪਣੇ ਸਿੱਖਾਂ ਨੂੰ ਮੈਂ ਬੇਨਤੀ ਕਰਾਂ ਕਿ ਤੁਹਾਨੂੰ ਗੁਰੂ ਨਾਨਕ ਤੋਂ ਵੱਡਾ ਕਿਹੜਾ ਦਿਖ ਗਿਆ ਵਾ? ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਕੌਣ ਦਿਖ ਗਿਆ ਜਿਹੜਾ ਤੁਸੀਂ ਇਹੋ ਜਿਹੇ ਕੱਚੇ ਪਿੱਲਿਆਂ ਨਾਲ ਤੁਰੇ ਫਿਰਦੇ ਜੀ, ਇਹੋ ਜਿਹੇ ਪਤਿਤ ਬੰਦਿਆਂ ਨਾਲ ਤੁਰੇ ਫਿਰਦੇ ਜਿਹੜੇ ਤੁਸੀਂ? ਤੁਹਾਨੂੰ ਗੁਰੂ ਨਾਨਕ ਤੋਂ ਵੱਡਾ ਕਿਹੜਾ ਦਿਖ ਗਿਆ ਵਾ? ਗੁਰੂ ਦੀ ਤੁਲਨਾ ਦੇ ਵਿੱਚ ਨਾ ਕੋਈ ਹੋਇਆ ਵਾ ਤੇ ਨਾ ਕੋਈ ਹੋਵੇਗਾ। ਇਹ ਬੜੇ ਆਏ ਆ ਗੁਰੂ ਦੀ ਬਰਾਬਰੀ ਕਰਦੇ ਕਰਦੇ। ਪ੍ਰਿਥੀ ਚੰਦ ਦੀ ਆਪਾਂ ਗੱਲ ਕਰ ਲਈਏ, ਪ੍ਰਿਥੀ ਚੰਦ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਭਰਾ ਸੀਗਾ ਪ੍ਰਿਥੀ ਚੰਦ। ਪ੍ਰਿਥੀ ਚੰਦ ਨੇ ਆਪਣੇ ਸਹੁਰੇ ਪਿੰਡ ਲਾਹੌਰ ਦੇ ਲਾਗੇ ਜਾ ਕੇ ਇੱਕ ਨਕਲੀ ਗੱਦੀ ਚਾਲੂ ਕੀਤੀ ਸੀ। ਪਹਿਲੀ ਗੱਲ ਤੇ ਉਹ ਗੁਰੂ ਅਰਜਨ ਸਾਹਿਬ ਦੀ ਗੱਦੀ ਖੋਹਣਾ ਚਾਹੁੰਦਾ ਸੀ, ਲੇਕਿਨ ਜਦੋਂ ਨਹੀਂ ਗੱਦੀ ਮਿਲੀ ਫਿਰ ਉਸ ਪ੍ਰਿਥੀ ਚੰਦ ਨੇ ਨਕਲੀ ਗੱਦੀ ਚਾਲੂ ਕਰ ਲਈ। ਨਕਲੀ ਗੱਦੀ ਤੇ ਉਹਨੇ ਇੱਕ ਗੁਰਦੁਆਰਾ ਬਣਾਇਆ, ਇੱਕ ਡੇਰਾ ਬਣਾਇਆ, ਉਹਨੇ ਇੱਕ ਸਰੋਵਰ ਬਣਾਇਆ, ਨਕਲੀ ਬਾਣੀ ਲਿਖੀ ਤੇ ਸਰੋਵਰ ਦਾ ਨਾਂ ਰੱਖਿਆ ਦੂਖ ਨਿਵਾਰਨ, ਡੇਰੇ ਦਾ ਨਾਂ ਦੂਖ ਨਿਵਾਰਨ ਕਰਕੇ ਡੇਰੇ ਦਾ ਨਾਂ ਰੱਖਿਆ ਤੇ ਕੱਚੀ ਬਾਣੀ ਛਪਾ ਲਈ। ਹੁਣ ਉਹ ਕੱਚੀ ਬਾਣੀ ਜਦੋਂ ਕੋਈ ਪੜ੍ਹਦਾ ਸੀ ਤੇ ਉਹਦੇ ਵਿੱਚ ਕੋਈ ਮਨ ਨੂੰ ਸਕੂਨ ਨਹੀਂ ਸੀ ਮਿਲਦਾ। ਮਨ ਜਦੋਂ ਬਾਣੀ ਪੜ੍ਹ ਕੇ ਤੇ ਮਨ ਟਿਕ ਜਾਂਦਾ ਨਾ, ਉਹ ਬਾਣੀ ਉਹ ਜਿਹੜੀ ਪ੍ਰਿਥੀ ਚੰਦ ਨੇ ਨਕਲੀ ਬਾਣੀ ਕੱਚੀ ਬਾਣੀ ਲਿਖੀ ਸੀ, ਉਹ ਕੱਚੀ ਬਾਣੀ ਦੇ ਵਿੱਚ ਕਿਸੇ ਦਾ ਵੀ ਮਨ ਨਹੀਂ ਟਿਕਦਾ। ਗੁਰੂ ਅਮਰਦਾਸ ਮਹਾਰਾਜ ਨੇ ਪਹਿਲਾਂ ਫੈਸਲਾ ਕਰਤਾ ਸੀ ਕਿ ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ, ਕਿ ਸਤਿਗੁਰ ਤੋਂ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਇਲਾਵਾ ਹੋਰ ਜਿੰਨੀ ਵੀ ਬਾਣੀ ਹੈ ਉਹ ਸਾਰੀ ਕੱਚੀ ਹੈ। ਉਦਾਹਰਨ ਮੈਂ ਉਹੀ ਉਹਨਾਂ ਡੇਰੇ ਵਾਲਿਆਂ ਬਾਰੇ ਦਵਾਂ ਕਿ ਜੇਕਰ ਤੁਸੀਂ ਬਾਣੀ ਸੁਣਦੇ ਹੋ, ਤੁਸੀਂ ਬਾਣੀ ਸੁਣਦੇ ਹੋ ਦੇਹਧਾਰੀ ਬਾਬੇ ਦੀ ਯਾਦ ਦੇ ਵਿੱਚ, ਉਹ ਗੁਰੂ ਜੀ ਨਿਰਮਲ ਸਿੰਘ ਦੀ ਯਾਦ ਦੇ ਵਿੱਚ, ਤੁਸੀਂ ਉਹ ਜਿੰਨੀ ਮਰਜ਼ੀ ਬਾਣੀ ਸੁਣੀ ਜਾਓ, ਤੁਹਾਡੇ ਮਨ ਨੂੰ ਚੈਨ ਨਹੀਂ ਮਿਲਣਾ। ਕਿਉਂਕਿ ਬਾਣੀ ਜਿਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦੇ ਵਿੱਚ ਸੁਣੀ ਜਾਂਦੀ ਆ, ਤੁਸੀਂ ਬਾਣੀ ਉਸ ਦੀ ਯਾਦ ਦੇ ਵਿੱਚ ਨਹੀਂ ਸੁਣ ਰਹੇ, ਤੁਸੀਂ ਇੱਕ ਬਾਬੇ ਦੀ ਯਾਦ 'ਚ ਬਾਣੀ ਸੁਣ ਰਹੇ ਜੀ। ਉਹ ਐਸੀ ਬਾਣੀ ਸੁਣੀ ਤੁਹਾਡੀ ਕਿਤੇ ਸਫਲ ਨਹੀਂ ਹੈਗੀ, ਕਿਉਂਕਿ ਗੁਰ ਜੈਸਾ ਨਹੀਂ ਕੋ ਦੇਵ।
ਇੱਕ ਪਰਮਾਤਮਾ, ਉਹ ਜਿਹੜੇ ਗੁਰੂ ਨੇ ਸ੍ਰਿਸ਼ਟੀ ਸਾਜੀ ਆ, ਉਸ ਗੁਰੂ ਵਰਗਾ ਕੋਈ ਹੋਰ ਨਹੀਂ ਆ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਪਰ ਕਮਾਲ ਦੀ ਗੱਲ, ਉਸ ਡੇਰੇ ਵਾਲੇ ਇਹ ਵੀ ਗੱਲ ਕਹਿ ਦਿੰਦੇ ਆ, ਬਾਣੀ ਦੀ ਪੰਕਤੀ ਲੈ ਕੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਉਹ ਇਸ ਪੰਕਤੀ ਨੂੰ ਵੀ ਆਪਣੇ ਡੇਰੇ ਤੇ ਲਾਉਂਦੇ ਆ ਵੀ ਜਿਹੜੇ ਸਾਚੇ ਸਾਹਿਬਾ ਦੀ ਗੱਲ ਕੀਤੀ ਆ, ਉਹ ਸਾਚਾ ਸਾਹਿਬ ਸਾਡਾ ਬਾਬਾ ਵਾ। ਕਿਆ ਨਹੀਂ ਘਰ ਤੇਰੇ, ਉਹ ਘਰ ਕਿਹੜਾ? ਉਹ ਸਾਡੇ ਬਾਬੇ ਦਾ ਡੇਰਾ। ਸਾਡੀਆਂ ਜਥੇਬੰਦੀਆਂ ਨੂੰ ਐਕਸ਼ਨ ਲੈਣਾ ਚਾਹੀਦਾ ਵਾ। ਸਾਡੇ ਸਿੰਘ ਕਿਤੇ ਰਿਕਾਰਡ ਕਰਨ ਨਾ, ਚਲੋ ਮੈਂ ਮੁੱਦਾ ਇਸ ਬੰਨੇ ਜ਼ਿਆਦਾ ਖੜਨਾ ਨਹੀਂ ਚਾਹੁੰਦਾ। ਸਾਡੇ ਸਿੰਘ ਕਿਤੇ ਆਪ ਕੈਮਰਾ ਲਾ ਕੇ, ਆਪ ਤਾਰਾਂ ਖਿਲਾਰ ਕੇ ਸਾਡੇ ਸਿੰਘ ਕਿਤੇ ਰਿਕਾਰਡ ਕਰਨ ਕੋਈ ਸ਼ਬਦ, ਤੇ ਸ਼ਬਦ ਰਿਕਾਰਡ ਕਰਕੇ ਕਿਤੇ YouTube ਤੇ ਪਾ ਦੇਣ, ਕਿਤੇ ਨੈਟ ਤੇ ਪਾ ਦੇਣ, ਤੇ ਚਲੋ ਪ੍ਰਚਾਰ ਹੋਊਗਾ ਸਿੱਖੀ ਦਾ। ਤੇ ਜਿਹੜੀਆਂ ਬੜੀਆਂ ਬੜੀਆਂ ਕੰਪਨੀਆਂ ਵਾ, ਟੀ ਸੀਰੀਜ਼ ਵਰਗੀ ਕੰਪਨੀ, ਸ਼ਿਮਾਰੋ ਵਰਗੀ ਕੰਪਨੀ, ਅਮਰ ਸਾਗਰ ਵਰਗੀ ਕੰਪਨੀ, 5 ਮਿੰਟ ਲਾਉਂਦੀਆਂ ਕੰਪਨੀਆਂ, ਸਟ੍ਰਾਈਕ ਮਾਰ ਦਿੰਦੀਆਂ ਵਾ। ਤੇ ਪਰ ਕਮਾਲ ਦੀ ਗੱਲ, ਉਸ ਡੇਰੇ ਦੇ ਵਿੱਚ, ਛਤਰਪੁਰ ਡੇਰੇ ਦੇ ਵਿੱਚ ਜਿਹੜੇ ਉਹ ਚੈਨਲ ਚੱਲ ਰਹੇ ਆ, ਉਹਨਾਂ ਚੈਨਲਾਂ ਦੇ ਸ਼ਰੇਆਮ ਉਹਨਾਂ ਦੇ ਸ਼ਬਦ ਚੁੱਕੇ ਜਾਂਦੇ, ਉਹਨਾਂ ਦੀਆਂ ਕੰਪਨੀਆਂ 'ਚ ਰਿਕਾਰਡ ਹੋਏ ਸ਼ਬਦ, ਉਹ ਸ਼ਬਦ ਚੁੱਕੇ ਜਾਂਦੇ ਆ, ਆਪਣੇ ਬਾਬੇ ਦੀ ਫੋਟੋ ਦੇ ਉੱਤੇ ਸ਼ਬਦ ਲਾਏ ਜਾਂਦੇ ਆ, ਲਾ ਕੇ ਮਿਲੀਅਨ ਦੇ ਵਿੱਚ ਵਿਊ ਲਏ ਜਾਂਦੇ ਆ। ਪਰ ਮਜਾਲ ਆ ਕੋਈ ਟੀ ਸੀਰੀਜ਼, ਕੋਈ ਅਮਰ ਸਾਗਰ, ਕੋਈ ਸ਼ਿਮਾਰੋ ਵਰਗੀ ਕੰਪਨੀ ਕੋਈ ਉੱਥੇ ਸਟ੍ਰਾਈਕ ਮਾਰ ਜੇ, ਨਹੀਂ ਮਾਰਦੀ। ਤੇ ਪਰ ਕਿਤੇ ਕੋਈ ਮਾੜਾ ਬੰਦਾ ਚੁੱਕ ਕੇ ਸ਼ਬਦ ਪਾ ਲਵੇ ਤੇ 2 ਮਿੰਟ ਲਾਉਂਦੀਆਂ ਕੰਪਨੀਆਂ ਚੁੱਕ ਕੇ ਸਟ੍ਰਾਈਕ ਮਾਰਨ ਤੇ। ਤੁਸੀਂ ਆਪਣੇ ਸਤਸੰਗ ਕਰਨੇ ਆ ਕਰੋ, ਸਾਨੂੰ ਕੋਈ ਗਿਲਾ ਨਹੀਂ, ਪਰ ਬੇਨਤੀ ਆ ਵੀ ਸਤਸੰਗ ਕਰਨੇ ਆ, ਆਪਣੀ ਪੂਜਾ ਪਾਠ ਆਪਣੇ ਵਿਧੀ ਵਿਧਾਨ ਨਾ ਕਰੋ। ਤੁਹਾਨੂੰ ਅਸੀਂ ਇਸ ਗੱਲ ਤੋਂ ਨਹੀਂ ਰੋਕਦੇ ਵੀ ਬਾਣੀ ਸੁਣੋ ਨਾ, ਸੁਣੋ ਬਾਣੀ, ਪਰ ਬਾਣੀ ਸੁਣਨੀ ਆ ਉਹਦੀ ਜਾਂਚ ਸੁਣੋ ਜਿਹਦੀ ਜਾਂਚ ਬਾਣੀ ਬਣੀ ਆ, ਜਿਹਦੀ ਯਾਦ ਦੇ ਵਿੱਚ 35 ਮਹਾਂਪੁਰਖਾਂ ਨੇ ਬਾਣੀ ਉਚਾਰੀ ਆ, ਉਸ ਅਕਾਲ ਪੁਰਖ ਦੀ ਜਾਂਚ ਸੁਣੋ। ਇਹ ਜਿਹੜੇ ਕੱਚੇ ਪਿੱਲਿਆਂ ਦੀ ਯਾਦ ਦੇ ਵਿੱਚ ਤੁਸੀਂ ਬਾਣੀ ਸੁਣੋਗੇ, ਇਹ ਤੁਹਾਨੂੰ ਕੁਝ ਨਹੀਂ ਮਿਲਣਾ ਇੱਧਰੋਂ। ਹੁਣ ਇੱਕ ਬੰਨੇ ਉੱਥੇ ਉਹਨੂੰ ਮੰਦਰ ਕਿਹਾ ਜਾਂਦਾ, ਉਹ ਮੰਦਰ ਆ ਗੁਰੂ ਜੀ ਦਾ, ਬਾਬੇ ਦਾ, ਤੇ ਦੂਜੇ ਬੰਨੇ ਉੱਥੇ ਬਾਣੀ ਚਲਾਈ ਜਾਂਦੀ ਹੈ। ਤੇ ਸਵਾਲ ਕਰਾਂ ਵੀ ਇੱਕ ਬੰਨੇ ਮੰਦਰ ਹੋਵੇ, ਇੱਕ ਬੰਨੇ ਮੰਦਰ ਹੋਵੇ ਤੇ ਉੱਥੇ ਗੁਰਬਾਣੀ ਚੱਲਦੀ ਸੋਹਣੀ ਲੱਗਦੀ? ਤੁਸੀਂ ਆਪ ਸਿਆਣੇ ਹੋ। ਹੋਵੇ ਮੰਦਰ ਬਾਈਬਲ ਪੜ੍ਹੀ ਜਾਊ ਸੋਹਣੀ ਲੱਗੂਗੀ? ਹੋਵੇ ਮੰਦਰ ਕੁਰਾਨ ਪੜ੍ਹੀ ਸੋਹਣੀ ਲੱਗੂਗੀ? ਇਹ ਸਿਰੇ ਦੇ ਮੂਰਖਤਾਵਾਂ ਵਾ। ਇੱਕ ਹੁੰਦੀ ਆ ਸ਼ਰਧਾ, ਉਹ ਲੋਕੀ ਨਾ ਸ਼ਰਧਾ ਦਿੰਦੇ, ਵੇਖੋ ਜੀ ਇਹ ਜੋ ਕਰਨ ਦੇ ਸਾਡੀ ਸ਼ਰਧਾ ਵਾ, ਕਰ ਲੈਣ ਦਿਓ। ਪਰ ਇੱਕ ਹੁੰਦੀ ਆ, ਇੱਕ ਹੁੰਦਾ ਅੰਧ ਵਿਸ਼ਵਾਸ, ਇੱਕ ਸ਼ਰਧਾ ਹੁੰਦੀ ਆ, ਇੱਕ ਅੰਧ ਵਿਸ਼ਵਾਸ ਹੁੰਦਾ ਵਾ। ਉਹ ਲੋਕ ਨਾ ਸ਼ਰਧਾ ਦਿੰਦੇ ਆ, ਪਰ ਸ਼ਰਧਾ ਨਹੀਂ ਗੀ, ਮਾਫ ਕਰਨਾ, ਉਹ ਅੰਧ ਵਿਸ਼ਵਾਸ ਆ। ਅੰਧ ਵਿਸ਼ਵਾਸ ਦੇ ਵਿੱਚ ਭਿੱਜ ਕੇ ਉਹ ਕੁਝ ਵੀ ਕਰੀ ਜਾਂਦੇ ਗੁਰਬਾਣੀ ਦਾ। ਤੇ ਇਹਦੇ ਵਿੱਚ ਆਪਣੇ ਸਿੱਖ ਸੰਪਰਦਾਵਾਂ ਨੂੰ ਬੇਨਤੀ ਕਰਾਂ, ਇਹ ਅੱਜ ਉਸ ਡੇਰੇ ਦੇ ਵਿੱਚ ਬਾਣੀ ਦੀ ਘੋਰ ਬੇਅਦਬੀ ਹੋ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਡੇ ਉੱਤੇ ਇਹ ਅੱਜ ਦੇ ਬੀਜੇ ਹੋਏ ਤੁਹਾਨੂੰ ਕੰਡੇ ਚੁਭਣਗੇ ਬੜੇ, ਜੇ ਤੁਸੀਂ ਅੱਜ ਨਾ ਰੋਕਿਆ ਉਹਨਾਂ ਨੂੰ। ਤੇ ਆ ਬਿਆਸ ਵਾਲੇ ਵੀ ਇਹੋ ਕੁਝ ਕਰੀ ਜਾਂਦੇ ਆ। ਉਹ ਪੜ੍ਹਦੇ ਗੁਰਬਾਣੀ ਆ, ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੇ। ਉਹ ਗੁਰੂ ਕੌਣ ਆ? ਉਹ ਗੁਰੂ ਬਾਬਾ ਆਂਦਾ ਮੈਂ ਆ। ਮਸਕੀਨ ਜੀ ਨੇ ਬਚਨ ਕਰਤਾ ਇਹ ਕਿ ਇਹ ਦੇਹਧਾਰੀ ਬਾਬੇ ਪੜ੍ਹਦੇ ਗੁਰਬਾਣੀ ਨੇ, ਪਰ ਗੁਰੂ ਆਪ ਬਣੇ ਹੋਏ ਆ। ਵਿਆਖਿਆ ਗੁਰਬਾਣੀ ਦੀ ਕਰਦੇ ਨੇ, ਪਰ ਗੁਰੂ ਹੋਣ ਦੀ ਮੋਹਰ ਆਪਣੇ ਆਪ ਉੱਤੇ ਲਾਈ ਆ। ਉਹ ਆਂਦੇ ਹੱਦ ਹੋ ਗਈ, ਏਡੀ ਇਹ ਕਿਰਤ ਘਣਤਾ, ਪਾਣੀ ਨਦੀ ਦਾ ਵਾ ਤੇ ਬਾਬੇ ਕਹਿੰਦੇ ਪਾਣੀ ਸਾਡਾ ਵਾ। ਸੰਤ ਮਸਕੀਨ ਜੀ ਦੇ ਬੋਲ ਨੇ।